आपके बीच में रहने वाले प्रत्याशी अशोक पराशर पप्पी जी, हमारे विधायक बग्गा साहब और एक एक पार्टी के कार्यकर्ता को मैं हृदय से बधाई देना चाहता हूं कि इतनी बड़ी तादाद में आज पूरे लुधियाना के अंदर जुलूस निकाल के, कार्यक्रम करके आपने संदेश दे दिया कि एक जून पर पहले नंबर पर अशोक पराशर जी का बटन है और पहले नंबर पर आप इनको पहुंचाएंगे।
ਅਠਾਰਵੀਂ ਲੋਕ ਸਭਾ ਦੇ ਗਠਨ ਤੋਂ ਪਹਿਲਾਂ ਚੋਣ ਪ੍ਰਚਾਰ ਕਰਦੇ ਹੋਏ ਹਰੇਕ ਪਾਰਟੀ ਦੇ ਹਰੇਕ ਉਮੀਦਵਾਰ ਨੇ ਪੂਰੀ ਤਾਕਤ ਲਗਾ ਦਿੱਤੀ ਹੈ। ਦੌਰਾਨ ਰਾਸ਼ਟਰੀ ਲੀਡਰ ਵੀ ਆਪਣੀ ਪਾਰਟੀ ਉਮੀਦਵਾਰਾਂ ਲਈ ਪ੍ਰਚਾਰ ਕਰਦੇ ਨਜ਼ਰ ਆਏ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਲਈ ਸੰਜੇ ਸਿੰਘ ਨੇ ਵੀ ਮੰਗੀਆਂ ਵੋਟਾਂ। ਲੁਧਿਆਣਾ ਲੋਕ ਸਭਾ ਸੀਟ ਤੇ ਮੁਕਾਬਲਾ ਵੋਟਾਂ ਤੋਂ ਪਹਿਲਾਂ ਕਾਫੀ ਰੋਚਕ ਮੰਨਿਆ ਜਾ ਰਿਹਾ ਹੈ। ਹਾਲਾਂਕਿ ਲੁਧਿਆਣਾ ਸੀਟ ਕਾਫੀ ਹੌਟ ਸੀਟ ਵੀ ਮੰਨੀ ਜਾਂਦੀ ਹੈ, ਕਿਉਂਕਿ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕਰਨ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਦੀ ਟੱਕਰ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਇੱਥੋਂ ਮੁਕਾਬਲਾ ਲੜ ਰਹੇ ਨੇ, ਤਾਂ ਦੂਜੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਵੀ ਮੈਦਾਨ 'ਚ ਹਨ ਅਤੇ ਇਹਨਾਂ ਤੋਂ ਸਭ ਤੋਂ ਉੱਪਰ ਪ੍ਰਚਾਰ ਅਤੇ ਨੰਬਰ ਇੱਕ ਰਹੇ ਅਸ਼ੋਕ ਪਰਾਸ਼ਰ ਪੱਪੀ ਦਾ ਪਲੜਾ ਕਾਫੀ ਭਾਰੀ ਨਜ਼ਰ ਆ ਰਿਹਾ, ਜਿਨ੍ਹਾਂ ਨੂੰ ਅੱਠ ਐਮਐਲਏ, ਅੱਠ ਵਿਧਾਨ ਸਭਾ ਐਮਐਲਏਆਂ ਦੀ ਸਪੋਰਟ ਹਾਸਿਲ ਹੈ। ਹਾਲਾਂਕਿ ਨਤੀਜੇ ਚਾਰ ਜੂਨ ਨੂੰ ਆਉਣਗੇ ਅਤੇ ਪਤਾ ਚੱਲ ਜਾਏਗਾ ਕਿ ਲੁਧਿਆਣਾ ਦੀ ਸੀਟ ਤੋਂ ਕੌਣ ਕਾਬਜ਼ ਹੋ ਰਿਹਾ।